ਬਾਈ ਜੀ, ਲਗਾਤਾਰ ਇੱਥੇ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਆ, ਹਰੇਕ ਬੰਦੇ ਨੂੰ ਆਪਦਾ ਵਿਰੋਧ ਪ੍ਰਦਰਸ਼ਨ ਆ ਜਿਹੜਾ ਉਹ ਦਰਜ ਕਰਨ ਦਾ ਅਧਿਕਾਰ ਆ, ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਪਰ ਕੀ ਕਾਰਨ ਆ ਕਿ ਕੱਲ੍ਹ ਇੱਕ ਜੂਨ ਨੂੰ ਜਦੋਂ ਵੋਟਾਂ ਪੈ ਰਹੀਆਂ ਸੀਗੀਆਂ, ਜਿੱਥੇ ਲੋਕ ਖੁੱਲ੍ਹ ਕੇ ਆ ਵੋਟ ਪਾ ਕੇ ਆਏ, ਵੱਡੇ ਵੱਡੇ ਲੇਖ ਲਿਖੇ, ਪਰ ਤੁਹਾਡੇ ਘਰ ਛਾਪੇਮਾਰੀ ਹੋਈ, ਕੀ ਕਾਰਨ ਸੀ?
ਜਿਹੜਾ ਕਹਿ ਰਹੇ ਆ ਕਿ ਡੈਮੋਕ੍ਰੇਸੀ ਆ, ਉਹ ਕਹਿਣ ਦੀਆਂ ਗੱਲਾਂ ਹੀ ਆ। ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਇਸ ਕਰਕੇ ਹੋ ਰਹੀ ਸੀ ਕਿ ਅਸੀਂ ਬੀਜੇਪੀ ਦਾ ਜਿਹੜਾ ਉਹ ਵਿਰੋਧ ਕੀਤਾ। ਪਿਛਲੇ ਦਿਨੀਂ ਵੀ ਜਦੋਂ ਬੀਲੇ ਵਾਲਾ ਪਿੰਡ ਦੇ ਵਿੱਚ ਬੀਜੇਪੀ ਦਾ ਇੱਕ ਆਗੂ ਗੌਰਵ ਕੱਕੜ ਆ ਜਿਹੜਾ, ਉਹਨੂੰ ਦੌੜਾਇਆ ਉੱਥੋਂ, ਉਸ ਦੌਰਾਨ ਵੀ ਸਾਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ, ਜੇਲ੍ਹ ਭੇਜਤਾ। ਜੇਲ੍ਹ ਤੋਂ ਬਾਅਦ ਲੋਕਾਂ ਦੇ ਦਬਾਅ ਸਦਕਾ ਜਿਹੜਾ ਉਹਨਾਂ ਨੂੰ ਰਿਹਾ ਕਰਨਾ ਪਿਆ। ਕਿੰਗਰੇ ਪਿੰਡ ਦੇ ਵਿੱਚ ਬੀਜੇਪੀ ਵਾਲੇ ਚੁੱਪ ਚਪੀਤੇ ਆਉਂਦੇ ਆ, ਆਪਦੇ ਬੰਦਿਆਂ ਨੂੰ ਭੇਜ ਕੇ ਆ ਕੇ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਆ ਕੇ ਟੈਂਟ ਲਾ ਦਿੰਦੇ ਆ। ਜਦੋਂ ਦੂਸਰੀਆਂ ਪਾਰਟੀਆਂ ਨੂੰ ਸਾਰੀਆਂ ਨੂੰ ਇਕੱਠੇ ਹੋ ਕੇ ਪੁੱਛਿਆ ਜਾਂਦਾ, ਭਾਈ ਇਹ ਟੈਂਟ ਕਿਹਦਾ, ਅਕਾਲੀ, ਕਾਂਗਰਸੀ, ਝਾੜੂ ਵਾਲੇ, ਜਿੰਨੀਆਂ ਵੀ ਸਿਆਸੀ ਪਾਰਟੀਆਂ ਸੀ, ਉਹ ਸਾਰੇ ਦੇ ਸਾਰੇ ਕਹਿੰਦੇ ਕਿ ਸਾਡਾ ਨਹੀਂਗਾ। ਉਹ ਵੀ ਉੱਥੋਂ ਟੈਂਟ ਆ ਜਿਹੜਾ ਉਹ ਪੱਟ ਦਿੱਤਾ ਗਿਆ, ਉਹਨਾਂ ਨੇ ਪੋਲਿੰਗ ਬੂਥ ਵਾਸਤੇ ਜਿਹੜਾ ਲਾਇਆ ਸੀਗਾ, ਤੇ ਉਹਨਾਂ ਦਾ ਸਮਾਨ ਦਾ ਵੀ ਜਿਹੜਾ ਉਹਨਾਂ ਨੂੰ ਕਹਿਤਾ ਵੀ ਆਪਦਾ ਸਮਾਨ ਜਿਹਦਾ ਵੀ ਹੈਗਾ ਬਈ ਲੈ ਜਾਓ।
ਹਾਂ ਹੂੰ
ਇਸੇ ਕਰਕੇ ਪੁਲਿਸ ਜਿਹੜੀ ਫੇਰ ਤੋਂ ਸਾਨੂੰ ਅਰੈਸਟ ਕਰਨ ਵਾਸਤੇ ਸਾਡੇ ਘਰਾਂ ਦੇ ਵਿੱਚ ਜਿਹੜੀ ਉਹ ਛਾਪੇਮਾਰੀ ਕਰ ਰਹੀ ਸੀਗੀ।
ਪੋਲਿੰਗ ਬੂਥ ਲਾਉਣ ਦਾ ਬੀਜੇਪੀ ਨੂੰ ਅਧਿਕਾਰ, ਉਹ ਆਪਣਾ ਪ੍ਰਚਾਰ ਕਰ ਸਕਦੀ ਹੈ, ਵੋਟਾਂ ਮੰਗ ਸਕਦੀ ਆ। ਕਿਤੇ ਨਾ ਕਿਤੇ ਟੈਂਟ ਪੱਟਣਾ ਇਹ ਗੁੰਡਾਗਰਦੀ ਨਹੀਂ ਹੈ ਫਿਰ?
ਟੈਂਟ ਪੱਟਤਾ, ਉਹਦਾ ਗੁੰਡਾਗਰਦੀ ਲੱਗਣ ਲੱਗ ਗਈ। ਜੋ ਬੀਜੇਪੀ ਨੇ ਹੁਣ ਤੱਕ ਕੀਤਾ, ਕੀ ਉਹ ਗੁੰਡਾਗਰਦੀ ਨਹੀਂ ਸੀ? ਇੱਥੇ ਗਊ ਰੱਖਿਆ ਦੇ ਨਾਮ ਤੇ ਲੋਕਾਂ ਦੇ ਕਤਲ ਕੀਤੇ ਜਾਂਦੇ ਆ।
ਹਾਂ
ਇੱਥੇ ਹੀ ਬੀਜੇਪੀ ਆਰਐਸਐਸ ਵੱਲੋਂ ਇੱਕ ਵਿਸ਼ੇਸ਼ ਧਰਮ ਦਾ ਜਿਹੜਾ ਉਹ ਧਾਰਮਿਕ ਸਥਾਨ ਢਾਹ ਕੇ ਉਹਦੇ ਉੱਪਰ ਜਿਹੜਾ ਅਦਾਲਤਾਂ ਤੋਂ ਧੱਕੇ ਨਾਲ ਫੈਸਲਾ ਕਰਾ ਕੇ ਜਿਹੜਾ ਰਾਮ ਮੰਦਿਰ ਉਸਾਰਿਆ ਗਿਆ, ਕੀ ਇਹ ਗੁੰਡਾਗਰਦੀ ਨਹੀਂ? ਟੈਂਟ ਪੱਟਿਆ ਗਿਆ, ਉਹ ਤਾਂ ਗੁੰਡਾਗਰਦੀ ਆ। ਜੋ ਕੁਝ ਬੀਜੇਪੀ ਨੇ ਦੇਸ਼ ਦੇ ਵਿੱਚ ਕੀਤਾ, ਕੀ ਉਹ ਗੁੰਡਾਗਰਦੀ ਨਹੀਂ?
ਹੂੰ
ਸਾਡੇ ਸਰਹੱਦ ਤੋਂ ਪਾਰ ਬੀਜੇਪੀ ਕੇਂਦਰ ਦੀ ਸਰਕਾਰ ਸੀ ਬੀਜੇਪੀ ਦੀ, ਤੇ ਜਿਹੜਾ ਸਰਹੱਦ ਤੋਂ ਪਾਰ ਕੁਆਂਟਲਾਂ ਦੇ ਹਿਸਾਬ ਨਾਲ ਕਰੋੜਾਂ ਦਾ ਜਿਹੜਾ ਨਸ਼ਾ ਉਹ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਜਵਾਨੀ ਨੂੰ ਬਰਬਾਦ ਕਰਨ ਵਾਸਤੇ ਜਿਹੜਾ ਇੱਧਰ ਲਿਆਂਦਾ ਜਾਂਦਾ ਸੀ, ਕੀ ਉਹ ਗੁੰਡਾਗਰਦੀ ਨਹੀਂ ਸੀ?
ਹੂੰ
ਸਾਡੇ ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ, ਜਿਨ੍ਹਾਂ ਜਿਹੜੀ ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ, ਤੇ ਉਹਨਾਂ ਕੋਲ ਇੱਕੋ ਇੱਕ ਰੁਜ਼ਗਾਰ ਸੀਗਾ ਫੌਜ ਦੀ ਭਰਤੀ ਉਹ ਦੇਖਦੇ ਸੀ।
ਹੂੰ।
ਉਹ ਫੌਜ ਦੀ ਭਰਤੀ ਨੂੰ ਇਹਨਾਂ ਨੇ ਚਾਰ ਸਾਲਾ ਯੋਜਨਾ ਦੇ ਵਿੱਚ, ਅਗਨੀਵੀਰ ਯੋਜਨਾ ਦੇ ਵਿੱਚ ਬਦਲਤਾ ਵੀ ਚਾਰ ਸਾਲ ਹੀ ਕੀਤੀ ਜਾ ਸਕਦੀ ਆ।
ਹੂੰ।
ਕੀ ਇਹ ਗੁੰਡਾਗਰਦੀ ਨਹੀਂ?
ਤੁਸੀਂ ਜੁੜੇ ਹੋਏ ਹੋ ਸੰਘਰਸ਼ The Struggle ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਕੱਲ੍ਹ ਇੱਕ ਜੂਨ ਸੀ, ਲਾਸਟ ਗੇਟ ਦੀਆਂ ਵੋਟਾਂ ਹੋਈਆਂ। ਉਸ ਤੋਂ ਬਾਅਦ ਲੋਕਾਂ ਨੇ ਉਂਗਲਾਂ ਉੱਪਰ ਲੱਗੇ ਨਿਸ਼ਾਨਾਂ ਦੀਆਂ ਫੋਟੋ ਪਾ ਪਾ ਕੇ ਵੱਡੇ ਵੱਡੇ ਲੇਖ ਲਿਖੇ ਕਿ ਸਾਡੇ ਦੇਸ਼ ਦੇ ਵਿੱਚ ਜਮਹੂਰੀਅਤ ਆ, ਡੈਮੋਕ੍ਰੇਸੀ ਆ। ਤਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਜਦੋਂ ਤੋਂ ਮੋਦੀ ਸਰਕਾਰ ਆਈ ਆ, ਚਾਹੇ ਉਸ ਤੋਂ ਪਹਿਲਾਂ ਵੀ ਡੈਮੋਕ੍ਰੇਸੀ ਖਤਰੇ ਦੇ ਵਿੱਚ ਸੀ, ਪਰ ਜਦੋਂ ਤੋਂ ਮੋਦੀ ਸਰਕਾਰ ਆਈ ਆ ਤਾਂ ਡੈਮੋਕ੍ਰੇਸੀ ਨੂੰ ਖੋਰਾ ਲੱਗਣਾ ਜਿਹੜਾ ਉਹ ਬਹੁਤ ਤੇਜ਼ ਹੋ ਗਿਆ। ਲਗਾਤਾਰ ਆ ਜਿਹੜਾ ਉਹ ਡੈਮੋਕ੍ਰੇਸੀ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਤਾਂ ਪਿਛਲੇ ਸਮੇਂ ਦੇ ਦੌਰਾਨ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋਈਆਂ ਔਰ ਇੱਕ ਲੇਖਿਕਾ ਹੈਗੀ ਆ ਅਰੁੰਧਤੀ ਰਾਏ, ਜਿਨ੍ਹਾਂ ਨੇ ਇੱਕ ਕਿਤਾਬ ਵੀ ਲਿਖੀ ਆ ਕਿ ਜਮਹੂਰੀਅਤ ਕਟਹਿਰੇ ਦੇ ਵਿੱਚ। ਤਾਂ ਉਸ ਦੇ ਦੌਰਾਨ ਚੋਣਾਂ ਤੋਂ ਪਹਿਲਾਂ ਬਹੁਤ ਸਾਰੇ ਕਿਸਾਨ ਆਗੂਆਂ ਨੇ ਗ੍ਰਿਫਤਾਰੀਆਂ ਹੋਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਕਿਸਾਨ ਆਗੂ ਨੂੰ ਆ ਜਿਹੜਾ ਉਹ ਰਿਹਾ ਕਰ ਦਿੱਤਾ ਗਿਆ, ਪਰ ਇੱਕ ਕਿਸਾਨ ਆਗੂ ਆ ਜਿਹੜਾ ਹਜੇ ਵੀ ਜੇਲ੍ਹ ਦੇ ਅੰਦਰ ਡੱਕਿਆ ਹੋਇਆ। ਤਾਂ ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਵੋਟਾਂ ਤੋਂ ਪਹਿਲਾਂ ਜਿਹੜਾ ਇਹ ਕਿਹਾ ਜਾਂਦਾ ਕਿ ਸਾਡੇ ਇੱਥੇ ਜਮਹੂਰੀਅਤ ਆ, ਡੈਮੋਕ੍ਰੇਸੀ ਆ। ਡੈਮੋਕ੍ਰੇਸੀ ਵਾਲੇ ਦਿਨ ਹੀ ਆ ਜਿਹੜਾ ਇੱਕ ਨੌਜਵਾਨ ਦੇ ਘਰੇ ਪੁਲਿਸ ਦੀ ਗੱਡੀ ਭਰ ਕੇ ਆਉਂਦੀ ਆ ਔਰ ਲਗਾਤਾਰ ਉਹਦੇ ਉਹਦੇ ਘਰ ਆ ਜਿਹੜੀ ਉਹ ਛਾਪੇਮਾਰੀ ਕੀਤੀ ਜਾਂਦੀ ਆ। ਤਾਂ ਸਾਡੇ ਨਾਲ ਉਹ ਬਾਈ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਨੌਜਵਾਨ ਭਾਰਤ ਸਭਾ ਦੇ ਆਗੂ ਨੌਨਿਹਾਲ ਦੀਪ ਸਿੰਘ ਵਾਲਾ, ਸਵਾਗਤ ਕਰਦੇ ਹਾਂ ਬਾਈ ਦਾ। ਸਵਾਗਤ ਹੈ ਬਾਈ ਜੀ।
ਧੰਨਵਾਦ ਜੀ।
ਬਾਈ ਜੀ, ਲਗਾਤਾਰ ਇੱਥੇ ਕਿਹਾ ਜਾਂਦਾ ਕਿ ਡੈਮੋਕ੍ਰੇਸੀ ਆ, ਹਰੇਕ ਬੰਦੇ ਨੂੰ ਆਪਦਾ ਵਿਰੋਧ ਪ੍ਰਦਰਸ਼ਨ ਆ ਜਿਹੜਾ ਉਹ ਦਰਜ ਕਰਨ ਦਾ ਅਧਿਕਾਰ ਆ, ਆਪਣੀ ਗੱਲ ਕਹਿਣ ਦਾ ਅਧਿਕਾਰ ਆ। ਪਰ ਕੀ ਕਾਰਨ ਆ ਕਿ ਕੱਲ੍ਹ ਇੱਕ ਜੂਨ ਜਦੋਂ ਵੋਟਾਂ ਪੈ ਰਹੀਆਂ ਸੀਗੀਆਂ, ਜਿੱਥੇ ਲੋਕ ਖੁੱਲ੍ਹ ਕੇ ਆ ਵੋਟ ਪਾ ਕੇ ਆਏ, ਵੱਡੇ ਵੱਡੇ ਲੇਖ ਲਿਖੇ, ਪਰ ਤੁਹਾਡੇ ਘਰ ਛਾਪੇਮਾਰੀ ਹੋਈ, ਕੀ ਕਾਰਨ ਸੀ?
ਦੇਖੋ ਜੀ, ਜਿਹੜਾ ਕਹਿ ਰਹੇ ਆ ਕਿ ਡੈਮੋਕ੍ਰੇਸੀ ਆ, ਉਹ ਕਹਿਣ ਦੀਆਂ ਗੱਲਾਂ ਹੀ ਆ। ਸਾਡੇ ਘਰਾਂ ਦੇ ਵਿੱਚ ਛਾਪੇਮਾਰੀ ਇਸ ਕਰਕੇ ਹੋ ਰਹੀ ਸੀ ਕਿ ਅਸੀਂ ਬੀਜੇਪੀ ਦਾ ਜਿਹੜਾ ਉਹ ਵਿਰੋਧ ਕੀਤਾ।
ਹੂੰ।
ਬੀਜੇਪੀ ਦਾ ਵਿਰੋਧ ਕਰਨ ਤੇ ਹੀ ਜਿਹੜੀ ਪੰਜਾਬ ਪੁਲਿਸ ਆ ਉਹ ਵਾਰ-ਵਾਰ ਸਾਡੇ ਘਰਾਂ ਦੇ ਵਿੱਚ ਛਾਪੇ ਮਾਰ ਰਹੀ ਸੀ। ਪਿਛਲੇ ਦਿਨੀ ਵੀ ਜਦੋਂ ਬੀਲੇ ਵਾਲਾ ਪਿੰਡ ਦੇ ਵਿੱਚ ਬੀਜੇਪੀ ਦਾ ਇੱਕ ਆਗੂ ਗੌਰਵ ਕੱਕੜ ਆ ਜਿਹੜਾ, ਉਹਨੂੰ ਦੌੜਾਇਆ ਉੱਥੋਂ, ਉਸ ਦੌਰਾਨ ਵੀ ਸਾਨੂੰ ਜਿਹੜਾ ਪੁਲਿਸ ਨੇ ਅਰੈਸਟ ਕਰ ਲਿਆ, ਜੇਲ੍ਹ ਭੇਜਤਾ। ਜੇਲ੍ਹ ਤੋਂ ਬਾਅਦ ਲੋਕਾਂ ਦੇ ਦਬਾਅ ਸਦਕਾ ਜਿਹੜਾ ਉਹਨਾਂ ਨੂੰ ਰਿਹਾ ਕਰਨਾ ਪਿਆ। ਉਸ ਤੋਂ ਬਾਅਦ ਵੀ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਸੀਗੀ ਕਿ ਬੀਜੇਪੀ ਦਾ ਜਿਹੜਾ ਵਿਰੋਧ ਆ ਉਹ ਕਰਨਾ, ਤੇ ਉਸੇ ਤਰੀਕੇ ਨਾਲ ਲਗਾਤਾਰ ਉਹਨਾਂ ਦਾ ਵਿਰੋਧ ਹੁੰਦਾ ਰਿਹਾ। ਕਿੰਗਰੇ ਪਿੰਡ ਦੇ ਵਿੱਚ ਬੀਜੇਪੀ ਵਾਲੇ ਚੁੱਪ ਚਪੀਤੇ ਆਉਂਦੇ ਆ, ਆਪਦੇ ਬੰਦਿਆਂ ਨੂੰ ਭੇਜ ਕੇ ਆ ਕੇ ਕਿਸੇ ਦੀ ਨਿੱਜੀ ਜਗ੍ਹਾ ਦੇ ਵਿੱਚ ਆ ਕੇ ਟੈਂਟ ਲਾ ਦਿੰਦੇ ਆ।
ਉਹ ਟੈਂਟ ਨਾ ਤਾਂ ਘਰ ਵਾਲੇ ਨੂੰ ਦੱਸਦੇ ਆ ਕਿ ਕਿਉਂ ਲਾਇਆ, ਕਾਹਦੇ ਵਾਸਤੇ ਲਾਇਆ ਗਿਆ। ਜਦੋਂ ਦੂਸਰੀਆਂ ਪਾਰਟੀਆਂ ਨੂੰ ਸਾਰੀਆਂ ਨੂੰ ਇਕੱਠੇ ਹੋ ਕੇ ਪੁੱਛਿਆ ਜਾਂਦਾ, ਭਾਈ ਇਹ ਟੈਂਟ ਕਿਹਦਾ, ਅਕਾਲੀ, ਕਾਂਗਰਸੀ, ਝਾੜੂ ਵਾਲੇ, ਜਿੰਨੀਆਂ ਵੀ ਸਿਆਸੀ ਪਾਰਟੀਆਂ ਸੀ, ਉਹ ਸਾਰੇ ਦੇ ਸਾਰੇ ਕਹਿੰਦੇ ਕਿ ਸਾਡਾ ਨਹੀਂਗਾ। ਪਤਾ ਲੱਗਾ ਕਿ ਉਹ ਟੈਂਟ ਜਿਹੜਾ ਬੀਜੇਪੀ ਦਾ, ਤੇ ਉਹ ਵੀ ਉੱਥੋਂ ਟੈਂਟ ਆ ਜਿਹੜਾ ਉਹ ਪੱਟ ਦਿੱਤਾ ਗਿਆ ਉਹਨਾਂ ਨੇ ਪੋਲਿੰਗ ਬੂਥ ਵਾਸਤੇ ਜਿਹੜਾ ਲਾਇਆ ਸੀਗਾ।
ਹੂੰ ਹੂੰ
ਤੇ ਉਹਨਾਂ ਦਾ ਸਮਾਨ ਦਾ ਵੀ ਜਿਹੜਾ ਉਹਨਾਂ ਨੂੰ ਕਹਿਤਾ ਵੀ ਆਪਦਾ ਸਮਾਨ ਜਿਹਦਾ ਵੀ ਹੈਗਾ ਬਈ ਲੈ ਜਾਓ।
ਤੁਸੀਂ ਪੱਟਿਆ?
ਬਿਲਕੁਲ ਜੀ।
ਹੂੰ
ਇਸੇ ਕਰਕੇ ਪੁਲਿਸ ਜਿਹੜੀ ਫੇਰ ਤੋਂ ਸਾਨੂੰ ਅਰੈਸਟ ਕਰਨ ਵਾਸਤੇ ਸਾਡੇ ਘਰਾਂ ਦੇ ਵਿੱਚ ਜਿਹੜੀ ਉਹ ਛਾਪੇਮਾਰੀ ਕਰ ਰਹੀ ਸੀਗੀ। ਅਸੀਂ ਲੋਕਾਂ ਨੂੰ ਪਹਿਲਾਂ ਵੀ ਕਹਿ ਰਹੇ ਸੀ, ਐਮਐਲਏ ਦੇ ਇਲੈਕਸ਼ਨ ਵੇਲੇ ਵੀ, ਉਦੋਂ ਵੀ ਲੋਕਾਂ ਨੂੰ ਕਿਹਾ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ, ਇਹ ਬੀਜੇਪੀ ਦੀ ਬੀ ਟੀਮ ਆ।
ਹੂੰ
ਜੋ ਕੁਝ ਪੰਜਾਬ ਦੇ ਵਿੱਚ ਮੋਦੀ ਤੋਂ ਲਾਗੂ ਨਹੀਂ ਹੋਇਆ, ਉਹ ਭਗਵੰਤ ਮਾਨ ਰਾਹੀਂ ਜਿਹੜਾ ਤੇ ਕੇਜਰੀਵਾਲ ਰਾਹੀਂ ਪੰਜਾਬ ਦੇ ਵਿੱਚ ਲਾਗੂ ਕਰਨ ਜਿਹੜੀ ਜਾ ਰਹੀ ਹੈ ਬੀਜੇਪੀ। ਤੁਸੀਂ ਦੇਖੋ, ਵਿਰੋਧ ਬੀਜੇਪੀ ਦਾ ਹੁੰਦਾ, ਪੁਲਿਸ ਸਾਨੂੰ ਜਿਹੜੀ ਉਹ ਪੰਜਾਬ ਦੀ ਤੰਗ ਕਰਦੀ ਆ, ਪੰਜਾਬ ਦੀ ਪੁਲਿਸ ਭਗਵੰਤ ਮਾਨ ਦੇ ਇਸ਼ਾਰੇ ਤੇ ਜਿਹੜੀ ਚੱਲਦੀ ਆ।
ਹੂੰ ਹੂੰ ਹੂੰ
ਤੇ ਇਹ ਦੋਨੋਂ ਮਿਲ ਕੇ ਜਿਹੜੇ ਚਾਹੁੰਦੇ ਆ ਕਿ ਲੋਕ ਜਿਹੜਾ ਸਾਡਾ ਵਿਰੋਧ ਨਾ ਕਰਨ, ਵੀ ਅਸੀਂ ਜਿਵੇਂ ਮਰਜ਼ੀ ਕਰੀਏ, ਚਾਹੇ ਬੀਜੇਪੀ ਗੁੰਡਾਗਰਦੀ ਕਰੇ, ਚਾਹੇ ਪੰਜਾਬ ਦੀ ਭਗਵੰਤ ਮਾਨ ਸਰਕਾਰ ਗੁੰਡਾਗਰਦੀ ਕਰੇ, ਵੀ ਲੋਕ ਨਾ ਬੋਲਣ।
ਹੂੰ
ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਜਿਹੜੀ ਇਹ ਪੁਲਿਸ ਆ, ਉਹ ਆਗੂਆਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰ ਰਹੀ ਆ। ਜਿਵੇਂ ਪਹਿਲਾਂ ਵੀ ਤੁਸੀਂ ਗੱਲ ਕਰਕੇ ਹਟੇ ਹੋ ਕਿ ਕੁਝ ਦਿਨ ਪਹਿਲਾਂ ਕਿਸਾਨ ਆਗੂਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਜਿਹਦੇ ਵਿੱਚ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਵੀ ਸੀ, ਹਰਨੇਕ ਸਿੰਘ ਮਹਿਮਾ ਵੀ ਜਿਹੜੇ ਗ੍ਰਿਫਤਾਰ ਹੋਏ।
ਹੂੰ ਹੂੰ
ਚਲੋ ਰਜਿੰਦਰ ਸਿੰਘ ਨੂੰ ਤੇ ਮੈਨੂੰ ਇੱਕੇ ਦਿਨ ਰਿਹਾ ਕਰਤਾ, ਹਰਨੇਕ ਸਿੰਘ ਮਹਿਮਾ ਜਿਹੜੇ ਉਹ ਹਜੇ ਵੀ ਜੇਲ੍ਹ ਦੇ ਵਿੱਚ ਬੰਦ ਨੇ।
ਹੂੰ
ਕੀ ਵਿਰੋਧ ਤਾਂ ਉਹ ਵੀ ਬੀਜੇਪੀ ਦਾ ਕਰਦੇ ਸੀ?
ਹੂੰ
ਜੇ ਉਹ ਬੀਜੇਪੀ ਦਾ ਵਿਰੋਧ ਕਰਨ ਤੇ ਪੰਜਾਬ ਪੁਲਿਸ ਨੇ ਜਾਂ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਉਸ ਕਿਸਾਨ ਆਗੂ ਨੂੰ ਹਾਲੇ ਤੱਕ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ, ਤੇ ਕਿਹੜੀ ਡੈਮੋਕ੍ਰੇਸੀ ਦੀ ਗੱਲ ਕਰਦੇ ਆ?
ਹੂੰ
ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਭਗਵੰਤ ਮਾਨ ਸਰਕਾਰ ਆ ਜਿਹੜੀ, ਉਹ ਜਿਹੜਾ ਬਦਲਾਅ ਦਾ ਨਾਅਰਾ ਦੇ ਕੇ ਆਏ ਸੀ ਕਿ ਵਾਕਈ ਬਦਲਾਅ ਲੈ ਕੇ ਆਉਣਗੇ, ਫਿਰ ਕਿਵੇਂ ਨਹੀਂ ਇਹ ਸਾਬਤ ਹੁੰਦਾ ਕਿ ਇਹ ਬੀਜੇਪੀ ਦੀ ਬੀ ਟੀਮ ਨਹੀਂ ਗੀ?
ਹੂੰ ਹੂੰ
ਸਾਰਾ ਕੁਝ ਆਮ ਆਦਮੀ ਪਾਰਟੀ ਦਾ ਤੇ ਬੀਜੇਪੀ ਦਾ ਉਹ ਰਲਿਆ ਮਿਲਿਆ ਇੱਕ ਦੂਜੇ ਦੇ ਇਸ਼ਾਰੇ ਤੇ ਜਿਹੜਾ ਇਹ ਕੰਮ ਕਰਦੇ ਆ।
ਹੂੰ
ਇਸੇ ਕਰਕੇ ਸਾਡੇ ਘਰਾਂ ਦੇ ਵਿੱਚ ਵੀ ਜਿਹੜੀ ਪੁਲਿਸ ਆ ਵਾਰ-ਵਾਰ ਛਾਪੇਮਾਰੀ ਕਰ ਰਹੀ ਸੀ ਬੀਜੇਪੀ ਦਾ ਵਿਰੋਧ ਕਰਨ ਤੇ।
ਇਹ ਕਿਉਂਕਿ ਅ, ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਡੈਮੋਕ੍ਰੇਸੀ ਹੈ, ਕਿਸੇ ਵੀ ਬੰਦੇ ਨੂੰ ਵੋਟ ਮੰਗਣ ਦਾ, ਵੋਟ ਪਾਉਣ ਦਾ ਅਧਿਕਾਰ ਆ। ਬੂਥ ਪੋਲਿੰਗ ਬੂਥ ਲਾਉਣ ਦਾ ਬੀਜੇਪੀ ਨੂੰ ਅਧਿਕਾਰ ਆ, ਉਹ ਆਪਣਾ ਪ੍ਰਚਾਰ ਕਰ ਸਕਦੀ ਹੈ, ਵੋਟਾਂ ਮੰਗ ਸਕਦੀ ਆ। ਕਿਤੇ ਨਾ ਕਿਤੇ ਟੈਂਟ ਪੱਟਣਾ ਇਹ ਗੁੰਡਾਗਰਦੀ ਨਹੀਂ ਹੈ ਫਿਰ?
ਦੇਖੋ ਜੀ, ਅਸੀਂ ਟੈਂਟ ਪੱਟਤਾ, ਉਹਦਾ ਗੁੰਡਾਗਰਦੀ ਲੱਗਣ ਲੱਗ ਗਈ। ਜੋ ਬੀਜੇਪੀ ਨੇ ਹੁਣ ਤੱਕ ਕੀਤਾ, ਕੀ ਉਹ ਗੁੰਡਾਗਰਦੀ ਨਹੀਂ ਸੀ?
ਇਸੇ ਬੀਜੇਪੀ ਦੇ ਰਾਜ ਦੇ ਵਿੱਚ ਇਹਨਾਂ ਦੇ ਆਰਐਸਐਸ ਦੇ ਆਰਐਸਐਸ ਦੇ ਤੇ ਬੀਜੇਪੀ ਦੇ ਜਿਹੜੇ ਬੰਦੇ
ਹੂੰ
ਔਰਤਾਂ ਨੂੰ ਨੰਗੀਆਂ ਕਰਕੇ ਸੜਕਾਂ ਤੇ ਘੁਮਾਉਂਦੇ ਆ, ਉਹਨਾਂ ਦੇ ਨਾਲ ਬਲਾਤਕਾਰ ਕੀਤੇ ਜਾਂਦੇ ਆ।
ਹੂੰ
ਇੱਥੇ ਹੀ ਜੇਲ੍ਹਾਂ ਦੇ ਵਿੱਚ ਜਿਹੜੇ ਬਲਾਤਕਾਰੀ ਉਹ ਬੰਦ ਸੀਗੇ ਤੇ ਬੀਜੇਪੀ ਦੇ ਇਸ਼ਾਰਿਆਂ ਤੇ ਹੀ ਪੰਦਰਾਂ ਅਗਸਤ ਨੂੰ ਇਹ ਕਹਿ ਕੇ ਛੱਡ ਦਿੱਤੇ ਜਾਂਦੇ ਆ ਕਿ ਇਹਨਾਂ ਦਾ ਚਾਲ ਚੱਲਣ ਬਹੁਤ ਸਾਫ਼ ਸੁਥਰਾ, ਇਸ ਕਰਕੇ ਇਹਨਾਂ ਨੂੰ ਰਿਹਾ ਕੀਤਾ ਜਾ ਰਿਹਾ।
ਹੂੰ ਹੂੰ
ਇੱਥੇ ਗਊ ਰੱਖਿਆ ਦੇ ਨਾਮ ਤੇ ਲੋਕਾਂ ਦੇ ਕਤਲ ਕੀਤੇ ਜਾਂਦੇ ਆ।
ਹੂੰ
ਇੱਥੇ ਹੀ ਬੀਜੇਪੀ ਆਰਐਸਐਸ ਵੱਲੋਂ ਇੱਕ ਵਿਸ਼ੇਸ਼ ਧਰਮ ਦਾ ਜਿਹੜਾ ਉਹ ਧਾਰਮਿਕ ਸਥਾਨ ਢਾਹ ਕੇ ਉਹਦੇ ਉੱਪਰ ਜਿਹੜਾ ਅਦਾਲਤਾਂ ਤੋਂ ਧੱਕੇ ਨਾਲ ਫੈਸਲਾ ਕਰਾ ਕੇ ਜਿਹੜਾ ਰਾਮ ਮੰਦਿਰ ਉਸਾਰਿਆ ਗਿਆ, ਕੀ ਇਹ ਗੁੰਡਾਗਰਦੀ ਨਹੀਂ?
ਹੂੰ
ਜੇ ਬੀਜੇਪੀ ਦਾ ਇੱਕ ਟੈਂਟ ਪੱਟਿਆ ਗਿਆ, ਉਹ ਤਾਂ ਗੁੰਡਾਗਰਦੀ ਆ। ਜੋ ਕੁਝ ਬੀਜੇਪੀ ਨੇ ਦੇਸ਼ ਦੇ ਵਿੱਚ ਕੀਤਾ, ਕੀ ਉਹ ਗੁੰਡਾਗਰਦੀ ਨਹੀਂ?
ਹੂੰ।
ਸਾਡੇ ਸਰਹੱਦ ਤੋਂ ਪਾਰ ਬੀਜੇਪੀ ਕੇਂਦਰ ਦੀ ਸਰਕਾਰ ਸੀ ਬੀਜੇਪੀ ਦੀ, ਤੇ ਜਿਹੜਾ ਸਰਹੱਦ ਤੋਂ ਪਾਰ ਕੁਆਂਟਲਾਂ ਦੇ ਹਿਸਾਬ ਨਾਲ ਕਰੋੜਾਂ ਦਾ ਜਿਹੜਾ ਨਸ਼ਾ ਉਹ ਸਾਡੇ ਪੰਜਾਬ ਦੀ, ਸਾਡੇ ਦੇਸ਼ ਦੀ ਜਵਾਨੀ ਨੂੰ ਬਰਬਾਦ ਕਰਨ ਵਾਸਤੇ ਜਿਹੜਾ ਇੱਧਰ ਲਿਆਂਦਾ ਜਾਂਦਾ ਸੀ, ਕੀ ਉਹ ਗੁੰਡਾਗਰਦੀ ਨਹੀਂ ਸੀ?
ਹੂੰ
ਸਾਡੇ ਛੋਟੇ ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ, ਜਿਨ੍ਹਾਂ ਜਿਹੜੀ ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਹੈ, ਤੇ ਉਹਨਾਂ ਕੋਲ ਇੱਕੋ ਇੱਕ ਰੁਜ਼ਗਾਰ ਸੀਗਾ, ਫੌਜ ਦੀ ਭਰਤੀ ਉਹ ਦੇਖਦੇ ਸੀ।
ਹੂੰ
ਉਹ ਫੌਜ ਦੀ ਭਰਤੀ ਨੂੰ ਇਹਨਾਂ ਨੇ ਚਾਰ ਸਾਲਾ ਯੋਜਨਾ ਦੇ ਵਿੱਚ, ਅਗਨੀਵੀਰ ਯੋਜਨਾ ਦੇ ਵਿੱਚ ਬਦਲਤਾ ਵੀ ਚਾਰ ਸਾਲ ਹੀ ਕੀਤੀ ਜਾ ਸਕਦੀ ਆ। ਕੀ ਇਹ ਗੁੰਡਾਗਰਦੀ ਨਹੀਂ?
ਹੂੰ
ਵੀ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨਾ, ਉਹਨਾਂ ਦਾ ਰੁਜ਼ਗਾਰ ਖੋਹਣਾ, ਇੱਕ ਟੈਂਟ ਪੱਟਿਆ ਜਾਣਾ, ਉਹਨੂੰ ਗੁੰਡਾਗਰਦੀ ਮੰਨਿਆ ਜਾ ਰਿਹਾ। ਤੇ ਜੋ ਕੁਝ ਬੀਜੇਪੀ ਨੇ ਹੁਣ ਤੱਕ ਲੋਕਾਂ ਨਾਲ ਕੀਤਾ, ਉਹ ਗੁੰਡਾਗਰਦੀ ਨਹੀਂ? ਅਸੀਂ ਤਾਂ ਇਹ ਮੰਨਦੇ ਹਾਂ ਕਿ ਗੁੰਡਾਗਰਦੀ ਕਰਨ ਵਾਲੇ ਲੋਕਾਂ ਨੂੰ, ਗੁੰਡਿਆਂ ਨੂੰ ਉਹਨਾਂ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਸੀ ਵੀ ਜਿਸ ਤਰੀਕੇ ਨਾਲ ਤੁਸੀਂ ਚੱਲਦੇ ਹੋ, ਵੀ ਪੰਜਾਬ ਦੇ ਪੰਜਾਬ ਦੇ ਲੋਕ ਬੀਜੇਪੀ ਨੂੰ ਜਿਹੜਾ ਉਹ ਕਦੀ ਵੀ ਸਵੀਕਾਰ ਨਹੀਂ ਕਰਦੇਗੇ।
ਹੂੰ
ਇਸ ਕਰਕੇ ਉਹਨਾਂ ਦੇ ਕੱਲਾ ਕਿੰਗਰੇ ਪਿੰਡ ਦੇ ਵਿੱਚ ਟੈਂਟ ਨਹੀਂ ਪਟੀਚਾ, ਬਹੁਤ ਸਾਰੇ ਜਗ੍ਹਾ ਦੇ ਉੱਪਰ ਜਿਹੜੇ ਜਾਗਦੀ ਜ਼ਮੀਰਾਂ ਵਾਲੇ ਲੋਕ ਉਹਨਾਂ ਨੇ ਪੱਟੇ ਆ ਟੈਂਟ।
ਹੂੰ ਜ਼ਮੀਨ ਹੈ ਤੁਹਾਡੇ ਕੋਲੇ?
ਨਹੀਂ ਜੀ।
ਸਰ, ਅਹ ਕਿਸਾਨਾਂ ਦੇ ਲਈ ਤਾਂ ਚਲੋ ਮੰਨ ਲਿਆ ਵੀ ਬੀਜੇਪੀ ਉਹ ਲੈ ਕੇ ਆਈ ਖੇਤੀ ਕਾਨੂੰਨ, ਮਜ਼ਦੂਰਾਂ ਦੇ ਲਈ, ਚਲੋ ਤੁਸੀਂ ਮਜ਼ਦੂਰ ਪਰਿਵਾਰ ਚੋਂ ਆ, ਫਿਰ ਵੀ ਵਿਰੋਧ ਕਰ ਰਹੇ ਹੋ, ਤੁਹਾਡਾ ਕੀ ਐਡਾ ਤੁਹਾਡੀ ਕੀ ਐਡੀ ਖਾਸ ਰੰਜਿਸ਼ ਬੀਜੇਪੀ ਦੇ ਨਾਲ?
ਦੇਖੋ, ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਆ ਕਿ ਜੇ ਬੀਜੇਪੀ ਦੇ ਰਾਜ ਦੇ ਵਿੱਚ ਪੰਜਾਬ 'ਚ ਚਿੱਟਾ ਆ ਰਿਹਾ, ਉਹ ਮਜ਼ਦੂਰਾਂ ਦੇ ਬੱਚਿਆਂ ਨੂੰ ਵੀ ਮਾਰ ਰਿਹਾ, ਕਿਸਾਨਾਂ ਦੇ ਨੂੰ ਵੀ ਮਾਰ ਰਿਹਾ, ਉਹ ਫੈਕਟਰੀ ਮਾਲਕਾਂ ਦੇ ਬੱਚਿਆਂ ਨੂੰ ਵੀ ਮਾਰ ਰਿਹਾ।
ਹੂੰ
ਉਹ ਨਾ ਤਾਂ ਕੋਈ ਹਿੰਦੂ ਵੇਂਦਾ, ਨਾ ਸਿੱਖ ਵੇਂਦਾ, ਨਾ ਮੁਸਲਮਾਨ ਵੇਂਦਾ, ਉਹ ਸਾਰਿਆਂ ਨੂੰ ਰਗੜਦਾ।
ਹੂੰ
ਇਸ ਕਰਕੇ ਬੀਜੇਪੀ ਦੇ ਖਿਲਾਫ ਲੜਾਈ ਸਾਰਿਆਂ ਦੀ ਬਣਦੀ ਹੈ।
ਹੂੰ।
ਜੇ ਉਹਨਾਂ ਨੇ ਸਾਡੇ ਨੌਜਵਾਨਾਂ ਦਾ ਰੁਜ਼ਗਾਰ ਖੋਇਆ, ਉਹ ਖਾਸ ਕਰਕੇ ਸਾਡੇ ਛੋਟੇ ਕਿਸਾਨਾਂ ਦੇ ਤੇ ਮਜ਼ਦੂਰਾਂ ਦਾ ਰੁਜ਼ਗਾਰ ਸੀਗਾ, ਜਿਹੜੀ ਫੌਜ ਦੀ ਨੌਕਰੀ ਸੀ, ਜਿਹਨੂੰ ਇਹਨਾਂ ਨੇ ਚਾਰ ਸਾਲਾ ਯੋਜਨਾ ਦੇ ਵਿੱਚ ਤਬਦੀਲ ਕੀਤਾ। ਇਸ ਕਰਕੇ ਸਾਡਾ ਵਿਰੋਧ ਕਰਨ ਦਾ ਫਰਜ਼ ਬਣਦਾ। ਜੇ ਅਸੀਂ ਇਸ ਕਰਕੇ ਵੀ ਵੇਖ ਗਏ ਕਿ ਅਸੀਂ ਮਜ਼ਦੂਰ ਪਰਿਵਾਰ ਨਾਲ ਰਿਲੇਟਡ ਆ, ਤੇ ਮਜ਼ਦੂਰਾਂ ਦੇ ਜਿਹੜੇ ਕਿਰਤ ਕਾਨੂੰਨ ਸੀ, ਉਹਨਾਂ ਨੂੰ ਇਹਨਾਂ ਨੇ ਕਿਰਤ ਕਾਨੂੰਨ ਖਤਮ ਕਰਕੇ ਚਾਰ ਲੇਬਰ ਕੋਡ ਲੈ ਕੇ ਆਂਦੇ, ਮਜ਼ਦੂਰਾਂ ਦੇ ਹੱਕਾਂ ਤੇ ਡਾਕਾ ਮਾਰਿਆ, ਤਾਂ ਵੀ ਸਾਡਾ ਫਰਜ਼ ਬਣਦਾ ਕਿ ਅਸੀਂ ਵਿਰੋਧ ਕਰੀਏ ਤੇ ਕਰ ਰਹੇ ਹਾਂ। ਤੁਸੀਂ ਦੇਖੋ ਕਿ ਮਜ਼ਦੂਰਾਂ ਨੇ ਜਿਹੜਾ ਸੰਘਰਸ਼ ਕਰ ਕਰਕੇ, ਕੁਰਬਾਨੀਆਂ ਦੇ ਕੇ ਜਿਹੜਾ ਆਪਦਾ ਕੰਮ ਕਰਨ ਦਾ ਦਿਹਾੜੀ ਦਾ ਸਮਾਂ ਸੀਗਾ, ਉਹ ਅੱਠ ਘੰਟੇ ਜਿਹੜਾ ਤੈਅ ਕਰਵਾਇਆ ਸੀ, ਤੇ ਇਸੇ ਹੀ ਬੀਜੇਪੀ ਨੇ ਉਹ ਫਿਰ ਤੋਂ ਜਿਹੜਾ ਬਾਰਾਂ ਘੰਟੇ ਕਰਤਾ, ਤੇ ਅਸੀਂ ਵਿਰੋਧ ਕਿਉਂ ਨਾ ਕਰੀਏ?
ਹਾਂ।
ਇਸ ਕਰਕੇ ਜਦੋਂ ਉਹ ਸਾਰੇ ਦੇਸ਼ ਦੀ ਜਿਹੜਾ ਘਾਣ ਕਰਨ ਲੱਗੇ ਹੋਏ ਆ, ਤੇ ਅਸੀਂ ਸਾਰੇ ਸਮਾਜ ਦੇ ਲੋਕਾਂ ਵਾਸਤੇ ਜਿਹੜਾ ਉਹ ਆਵਾਜ਼ ਬੁਲੰਦ ਕਰਦੇ ਉਹਨਾਂ ਨਾਲ ਜਿਨ੍ਹਾਂ ਲੋਕਾਂ ਨਾਲ ਧੱਕਾ ਹੁੰਦਾ। ਇਸ ਕਰਕੇ ਅਸੀਂ ਬੀਜੇਪੀ ਦੇ ਖਿਲਾਫ ਬੋਲਦੇ ਆ। ਅਸੀਂ ਇਹ ਨਹੀਂ ਦੇਖਦੇ ਕਿ ਇਕੱਲੇ ਕਿਸਾਨਾਂ ਦੀ ਲੜਾਈ ਆ ਜਾਂ ਮਜ਼ਦੂਰਾਂ ਦੀ ਆ। ਸਾਨੂੰ ਪਤਾ ਕਿ ਉਹ ਸਾਰੇ ਲੋਕਾਂ ਨੂੰ ਖਤਮ ਕਰਨਾ ਚਾਹੁੰਦੇ, ਅਸੀਂ ਲੋਕਾਂ ਦੀ ਲੜਾਈ ਲੜ ਰਹੇ ਹਾਂ।
ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਲੋਕਾਂ ਦੇ ਲਈ ਤੁਸੀਂ ਕੰਮ ਕਰ ਰਹੇ ਹੋ, ਲਗਾਤਾਰ ਛਾਪੇਮਾਰੀ ਹੋ ਰਹੀ ਹੈ ਤੇ ਇਹ ਨਤੀਜਾ ਕਿਤੇ ਗਲਤ ਨਾ ਹੋ ਜਾਵੇ ਵੀ ਤੁਹਾਨੂੰ ਜੇਲ੍ਹ, ਲੰਮੇ ਸਮੇਂ ਲਈ ਜੇਲ੍ਹ ਜਾਣਾ ਪਏ ਲੋਕਾਂ ਦੇ ਲੜਨ ਵਾਸਤੇ?
ਦੇਖੋ ਜੀ, ਜਿਹੜੇ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਜਦੋਂ ਇਹ ਗੁੰਡਾਗਰਦੀ ਕਰਨ ਵਾਲੀਆਂ ਪਾਰਟੀਆਂ ਜਿਹੜੀਆਂ, ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਦੀ ਹੋਵੇ ਹੋਵੇ ਚਾਹੇ ਜਿਹੜੀ ਮਰਜ਼ੀ ਪਾਰਟੀ ਦੀ, ਜਦੋਂ ਉਹ ਲੋਕ ਵਿਰੋਧੀ ਫੈਸਲੇ ਲੈਣਗੇ ਤੇ ਜਿਹੜੇ ਲੋਕ ਲੋਕਾਂ ਦੀ ਗੱਲ ਕਰਨਗੇ, ਤੇ ਹੁਣ ਵੀ ਜਿਹੜੇ ਲੋਕ ਕਰ ਰਹੇ ਆ ਉਹਨਾਂ ਨੂੰ ਵੀ ਲੰਮੇ ਲੰਮੇ ਸਮੇਂ ਤੋਂ ਜਿਹੜਾ ਇਹਨਾਂ ਨੇ ਬਿਨਾਂ ਵਜ੍ਹਾ ਜੇਲ੍ਹਾਂ ਦੇ ਵਿੱਚ ਸਿੱਟਿਆ ਹੋਇਆ, ਉਹਨਾਂ ਤੇ ਝੂਠੇ ਪਰਚੇ ਪਾਏ ਗਏ ਆ, ਤੇ ਉਹਨਾਂ ਦੇ ਨਾ ਕੋਈ ਜ਼ਬਾਨ ਤਾਂ ਉਹਨਾਂ ਦੀ, ਨਾ ਕੋਈ ਪਰਚੇ ਦਾ ਪਤਾ ਲੱਗਦਾ ਕਿਹੜਾ ਪਾਇਆ ਕਿਹੜਾ ਨਹੀਂ ਪਾਇਆ। ਉਹ ਲੋਕਾਂ ਦੀ ਆਵਾਜ਼ ਨੂੰ ਜਿਹੜਾ ਦਬਾਉਣ ਵਾਸਤੇ ਇਹ ਕੁਛ ਇਹ ਕਰਦੇ ਹੀ ਆਉਂਦੇ ਆ, ਪਰ ਸਾਨੂੰ ਇਹਨਾਂ ਗੱਲਾਂ ਦਾ ਕੋਈ ਖਤਰਾ ਨਹੀਂ। ਜਦੋਂ ਅਸੀਂ ਲੋਕਾਂ ਦੇ ਵਾਸਤੇ ਲੜ ਰਹੇ ਆ ਤੇ ਸਾਨੂੰ ਇਹ ਵੀ ਪਤਾ ਕਿ ਸਾਨੂੰ ਕਿਸੇ ਟਾਈਮ ਵੀ ਜਿਹੜਾ ਜੇਲ੍ਹਾਂ ਦੇ ਵਿੱਚ ਉਹ ਸਿੱਟ ਸਕਦੇ ਆ, ਸਾਨੂੰ ਇਹਨਾਂ ਗੱਲਾਂ ਦਾ ਕੋਈ ਖਤਰਾ ਨਹੀਂ।